ਇਹ ਅੱਜ ਅਸੀਂ ਇੱਕ Demo ਦੇ ਤੌਰ ਤੇ ਜਿਹੜੀਆਂ ਦੋ ਗੱਡੀਆਂ ਜਿਹੜੀਆਂ ਲਿਟਰ ਪਿਕਰ ਨੇ, ਇਹ ਜਿੰਨਾ ਵੀ ਕਿਉਂਕਿ ਕੂੜਾ ਚੁੱਕਿਆ ਜਾਂਦਾ, ਉਹ ਛੋਟੀਆਂ ਛੋਟੀਆਂ ਜਿਹੜੀ ਡਸਟ ਹੁੰਦੀ ਹੈ, ਕਈ ਵਾਰੀ ਤੁਸੀਂ ਵੇਖਿਆ ਹੁੰਦਾ ਕਿ ਕੂੜਾ ਲਿਫਟ ਹੋ ਜਾਂਦਾ ਲੇਕਿਨ ਥੱਲਿਓਂ ਜਿਹੜਾ ਪ੍ਰੋਪਰ ਸਫਾਈ ਨਹੀਂ ਹੁੰਦੀ। ਉਹਦੇ ਲਈ ਅਸੀਂ 3R company ਤੋਂ ਦੋ ਇਹਨਾਂ ਨੇ Demo ਜਿਹੜੀਆਂ ਸਾਨੂੰ ਦੋ ਗੱਡੀਆਂ ਜਿਹੜੀਆਂ ਸ਼ਹਿਰ ਲਈ ਦਿੱਤੀਆਂ ਨੇ। ਜੇ ਇਹਨਾਂ ਦਾ ਕੰਮ ਬਹੁਤ ਵਧੀਆ ਹੋਏਗਾ, Demo ਦੇ ਵਿੱਚ ਇਹਨਾਂ ਦਾ ਰਿਜ਼ਲਟ ਜਿਹੜੇ ਬੈਟਰ ਹੋਣਗੇ, ਵਧੀਆ ਹੋਣਗੇ, ਤੇ ਅਸੀਂ ਇਹਨੂੰ ਜਿਹੜੀ ਪ੍ਰਪੋਜ਼ ਜਿਹੜੀਆਂ ਗੱਡੀਆਂ ਬਾਅਦ ਦੇ ਵਿੱਚ ਮੰਗਾਉਣ ਲਈ ਜਿਹੜਾ ਕਰਾਂਗੇ। ਅਜੇ ਅਸੀਂ ਇਹਨਾਂ ਦੀ ਕੋਈ ਵੀ ਕੋਸਟ ਪੇ ਨਹੀਂ ਕੀਤੀ। ਸੋ ਇਹ ਜਿਹੜੀਆਂ ਹੈਗੀਆਂ ਨੇ, ਸ਼ਹਿਰ ਦੇ ਵਿੱਚ ਅਸੀਂ ਜਿੰਨਾ ਵੀ ਸਾਫ਼ ਸਫਾਈ ਦਾ ਕੰਮ ਕਰ ਰਹੇ ਹਾਂ, ਕੋਈ ਕੂੜਾ ਲਿਫਟਿੰਗ ਦਾ, ਟਰਾਂਸਪੋਰਟੇਸ਼ਨ ਦਾ, ਡਿਸਪੋਜ਼ਲ ਦਾ ਜਾਂ ਲੈਗੇਸੀ ਵੇਸਟ ਦਾ ਕੰਮ ਚੱਲ ਰਹੇ ਨੇ, ਇਹ ਉਹ ਕੰਮ ਨੇ ਕਿ ਅਸੀਂ ਆਪਣੇ ਇਸ ਸ਼ਹਿਰ ਨੂੰ, ਜਿਹੜੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਇਸ ਨੂੰ ਅਸੀਂ ਆਲਾ ਦਰਜੇ ਦਾ ਸਾਫ਼ ਸੁਥਰਾ ਸ਼ਹਿਰ ਬਣਾਉਣਾ ਹੈ, ਜਿਹਦੇ ਲਈ ਅਸੀਂ ਜਿੰਨੇ ਵੀ ਕੰਮ ਕਰ ਰਹੇ ਹਾਂ, ਉਹਨੂੰ ਇਹ ਨਹੀਂ ਹੈ ਕਿ ਮੱਖੀ ਤੇ ਮੱਖੀ ਮਾਰ ਕੇ ਜੋ ਪੁਰਾਣੀਆਂ ਰਵਾਇਤਾਂ ਨੇ ਉਸੇ ਤਰੀਕੇ ਨਾਲ ਕੰਮ ਕਰੀਏ। ਜਿੰਨਾ ਵੀ ਕੰਮ ਕਰ ਰਹੇ ਹਾਂ, ਉਹ latest advance technology, smart system ਨਾਲ ਜਿਹੜਾ ਅਸੀਂ ਇਹ ਕੰਮ ਕਰ ਰਹੇ ਹਾਂ, ਤਾਂ ਕਿ ਸਾਡਾ ਸ਼ਹਿਰ ਜਿਹੜਾ ਹੈ ਸਮਾਰਟ ਸਿਟੀ ਬਣੇ, ਬਿਊਟੀਫੁਲ ਸਿਟੀ ਬਣੇ, ਰੰਗਲੇ ਪੰਜਾਬ ਦਾ ਜਿਵੇਂ ਸਾਡੀ ਆਮ ਆਦਮੀ ਪਾਰਟੀ ਦਾ ਸੁਪਨਾ ਹੈ, ਆਮ ਆਦਮੀ ਪਾਰਟੀ ਵੱਲੋਂ ਲੱਗੇ ਹਾਂ ਅਸੀਂ ਜ਼ੋਰ ਨਾਲ, ਰੰਗਲੇ ਪੰਜਾਬ ਦਾ ਰੰਗਲਾ ਸ਼ਹਿਰ ਅੰਮ੍ਰਿਤਸਰ ਬਣੇ। ਸੋ ਉਸ ਤਹਿਤ ਤੁਸੀਂ ਵੇਖਿਆ ਪਿੱਛੇ ਅਸੀਂ ਕੂੜੇ ਦੀ ਸਮੱਸਿਆ ਨੂੰ ਵੀ ਹੱਲ ਕੀਤਾ, ਉਹ ਵੀ ਗੱਡੀਆਂ ਡੇਲੀ ਜਿਹੜੀਆਂ ਆ ਰਹੀਆਂ ਨੇ ਉਹ ਚਲਾ ਰਹੇ ਹਾਂ। ਕੂੜੇ ਦੇ ਜਿਹੜੇ ਡੰਪ ਸੀਗੇ ਕਿ ਕਈਆਂ ਸਾਲਾਂ ਤੋਂ, ਦਹਾਕਿਆਂ ਤੋਂ, ਉਹ ਵੀ ਜਿਹੜੇ ਸਾਫ਼ ਸਫਾਈ ਹੋ ਰਹੀ ਹੈ, ਕਿਉਂਕਿ ਅੱਗੇ ਜਿੰਨਿਆਂ ਨੇ ਵੀ ਕੀਤੀ ਸਿਆਸਤ ਕੀਤੀ ਆ ਕੇ ਪਾਰਟੀਆਂ ਨੇ, ਕਿਸੇ ਨੇ ਕੰਮ ਨਹੀਂ ਕੀਤਾ। ਸੋ ਜਿੰਨਾ ਵੀ ਕੰਮ ਕਰ ਰਹੇ ਹਾਂ ਲੋਕਾਂ ਦੇ ਸਾਹਮਣੇ ਔਰ ਲੋਕਾਂ ਨੂੰ ਨਜ਼ਰ ਆਏਗਾ ਔਰ ਸ਼ਹਿਰ ਬਦਲਿਆ ਹੋਇਆ ਸਾਫ਼ ਸੁਥਰਾ ਜਿਹੜਾ ਲੋਕਾਂ ਨੂੰ ਨਜ਼ਰ ਆਏਗਾ। ਔਰ ਇਹਦੇ ਲਈ ਅਸੀਂ ਤਹੱਈਆ ਕੀਤਾ। ਸਾਡੇ ਨਾਲ ਮਾਣਯੋਗ ਸਾਡੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਐਡੀਸ਼ਨਲ ਕਮਿਸ਼ਨਰ ਸਾਹਿਬ, ਹੈਲਥ ਅਫਸਰ ਨੇ। ਔਰ ਇਹ ਜਿਹੜੀ ਸਾਡੀ ਜਿੰਨੀ ਵੀ ਇਹ ਸੋਚ ਹੈ, ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਮਾਣਯੋਗ ਕੇਜਰੀਵਾਲ ਸਾਹਿਬ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਸਾਡੇ ਮਾਣਯੋਗ ਜਿਹੜੇ ਲੋਕਲ ਬੋਡੀ ਮੰਤਰੀ ਨੇ ਸਰਦਾਰ ਰਵਜੋਤ ਸਿੰਘ ਜੀ, ਡਾਕਟਰ ਰਵਜੋਤ ਸਿੰਘ ਜੀ। ਸੋ ਇਹ ਜਿੰਨੇ ਵੀ ਕੰਮ ਨੇ, ਇਹਨਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਲੇਟੈਸਟ ਟੈਕਨੋਲੋਜੀ ਨਾਲ ਐਡਵਾਂਸ, ਸਮਾਰਟ, ਤਾਂ ਹੀ ਅਸੀਂ ਸ਼ਹਿਰ ਨੂੰ ਇੰਦੌਰ ਤੋਂ ਵੀ ਵਧੀਆ, ਚੰਡੀਗੜ੍ਹ ਤੋਂ ਵਧੀਆ ਸ਼ਹਿਰ ਬਣਾ ਸਕਾਂਗੇ। ਔਰ ਆਉਣ ਵਾਲੇ ਟਾਈਮ 'ਚ ਸਵੱਛ ਭਾਰਤ ਵਿੱਚ ਤੁਹਾਨੂੰ ਨਜ਼ਰ ਆਏਗਾ ਕਿ ਸਾਡਾ ਜਿਹੜਾ ਅੰਮ੍ਰਿਤਸਰ ਸ਼ਹਿਰ ਏ, ਜਿਹੜਾ 34 ਤੋਂ ਪਹਿਲਾਂ 30 ਤੇ ਆਇਆ ਸੀਗਾ, ਹੁਣ 30 ਤੋਂ ਸਾਡਾ ਮਨ ਹੈਗਾ ਕਿ ਇਹਨੂੰ 10 ਦੇ ਨੇੜੇ ਤੇੜੇ ਲੈ ਕੇ ਆਈਏ। ਪਰਮਾਤਮਾ ਕਿਰਪਾ ਕਰੇ, ਲੋਕ ਸਾਡਾ ਸਹਿਯੋਗ ਕਰਨ, ਅਸੀਂ ਡਟ ਕੇ ਜਿਹੜੀ ਹੈ ਸਾਡੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ, ਸਾਡੀ ਆਮ ਆਦਮੀ ਪਾਰਟੀ ਇਹਦੇ ਉੱਤੇ ਜੋ ਲੋਕਾਂ ਨਾਲ ਵਾਅਦਾ ਕੀਤਾ ਉਹਦੇ ਤੇ ਪੂਰਾ ਉਤਰਨ ਦੀ ਜਿਹੜਾ ਦਿਨ ਰਾਤ ਜਿਹੜੀ ਮਿਹਨਤ ਕਰ ਰਹੀ ਹੈ। ਜਿੰਨੀਆਂ ਵੀ ਰਿਕੁਆਇਰਮੈਂਟ ਹੋਣਗੀਆਂ, ਤੁਹਾਡੇ ਸ਼ਾਇਦ ਇਹ ਵੀ ਨੌਲੇਜ ਦੇ ਦਈਏ, ਆਲਰੇਡੀ ਅਸੀਂ ਜਿਹੜਾ ਹੈਗਾ ਹਫਤੇ 'ਚ 4 ਦਿਨ ਦਾ ਜਿਹੜਾ ਮੇਨ ਰੋਡਸ ਦਾ ਉਹਨਾਂ ਨੂੰ ਸਾਫ਼ ਕਰਨ ਲਈ ਜਿਹੜਾ ਹੈਗਾ ਮਕੈਨੀਕਲ ਸਵੀਪਿੰਗ ਔਰ ਪਾਣੀ ਨਾਲ ਸਫਾਈ ਹੋਏਗੀ, ਔਰ ਜਿੰਨੀਆਂ ਵੀ ਕੋਈ ਨੁੱਕਰਾਂ ਤੇ ਡਸਟ ਜਾਂ ਹੋਰ ਕੋਈ ਗੰਦ ਹੋਏਗਾ ਉਹਨਾਂ ਨੂੰ ਸਾਫ਼ ਕਰਨ ਲਈ ਆਲਰੇਡੀ ਜਿਹੜੀ ਅਸੀਂ ਮਸ਼ੀਨਰੀ ਚਲਾ ਚੁੱਕੇ ਹਾਂ। ਕਿਉਂਕਿ ਸ਼ਹਿਰ ਨੂੰ ਸਾਫ਼ ਸੁਥਰਾ ਜੇ ਰੱਖਣਾ ਹੈ, ਹਰ ਸਾਈਡ ਤੋਂ, ਹਰ ਵਿਊ ਤੋਂ ਉਹਨੂੰ ਜਿਹੜਾ ਸਾਫ਼ ਸੁਥਰਾ ਰੱਖਣ ਲਈ ਜਿਹੜਾ ਅਸੀਂ ਉਹ ਟੈਂਡਰ ਲਗਾ ਕੇ ਕੰਮ ਸ਼ੁਰੂ ਕਰਵਾ ਦਿੱਤੇ। ਬਾਇਓ ਰੈਮੀਡੀਏਸ਼ਨ ਜਿਹੜੀ ਹੈਗੀ ਹੈ 1.5 ਲੱਖ ਮੀਟ੍ਰਿਕ ਟਨ ਦੇ ਕਰੀਬ ਜਿਹੜੀ ਇਹ ਹੋ ਚੁੱਕੀ ਹੈ, ਔਰ ਹੁਣ ਆਉਣ ਵਾਲੇ ਟਾਈਮ 'ਚ ਕਿਉਂਕਿ ਜਗ੍ਹਾ ਖਾਲੀ ਹੋ ਗਈ ਉੱਥੇ, ਲੈਗੇਸੀ ਵੇਸਟ ਜਿਹੜੀ 1.5 ਲੱਖ ਮੀਟ੍ਰਿਕ ਟਨ ਚੁੱਕੀ ਗਈ ਹੈ, ਉਹ ਜਗ੍ਹਾ ਖਾਲੀ ਹੋਣ ਤੇ ਸਾਡੀਆਂ ਮਸ਼ੀਨਾਂ ਹੋਰ ਆ ਗਈਆਂ ਉੱਤੇ। ਸੋ ਅਸੀਂ ਉਹ ਬਹੁਤ ਤੇਜ਼ੀ ਦੇ ਨਾਲ, ਹੋ ਸਕਦਾ ਹੈ ਕਿ ਲੱਖ 1.25 ਲੱਖ ਮੀਟ੍ਰਿਕ ਟਨ ਮਹੀਨੇ ਦੀ ਜਿਹੜੀ ਬਾਇਓ ਰੈਮੀਡੀਏਸ਼ਨ ਜਿਹੜੀ ਕਰਕੇ ਅਸੀਂ ਉਹ ਜਗ੍ਹਾ ਨੂੰ ਵਿਹਲੀ ਕਰ ਦਈਏ। ਉਸ ਤੋਂ ਇਲਾਵਾ ਜਿਹੜੀਆਂ ਦੋ ਹੋਰ ਸਾਈਟਾਂ ਤੇ, ਜਿਵੇਂ ਝਬਾਲ ਰੋਡ ਤੇ ਸਾਡੇ ਜਿਹੜੇ ਕੂੜੇ ਦੇ ਡੰਪ ਨੇ, ਉਹਦੇ ਲਈ ਵੀ ਅਸੀਂ ਟੈਂਡਰ ਤਿਆਰ ਕੀਤੇ ਨੇ ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵੀ ਉਹ ਵੀ ਜਿਹੜਾ ਹੈਗਾ ਉਸ ਚੋਂ ਪਾਸ ਕਰਕੇ ਫਲੋਟ ਕਰ ਦਿਆਂਗੇ।
ਦੇਖੋ, ਇਹ ਲਿਟਰ ਪਿਕਿੰਗ ਮਸ਼ੀਨਸ ਨੇ। ਨਾਰਮਲੀ ਕੀ ਹੁੰਦਾ ਕਿ ਜਿਵੇਂ ਤੁਸੀਂ ਦੇਖਿਆ ਰੋਡ ਦੇ ਉੱਤੇ ਸਵੀਪਿੰਗ ਮਸ਼ੀਨਸ ਹੁੰਦੀਆਂ ਨੇ, ਉਹ ਇੱਕ ਵੈਕਿਊਮ ਹੁੰਦਾ, ਬਟ ਲੋ ਪਾਵਰਡ ਵੈਕਿਊਮ ਹੁੰਦਾ, ਜਿਸ 'ਚ ਨਾਰਮਲੀ ਡਸਟ ਐਂਡ ਸੈਂਡ ਵਗੈਰਾ ਲਿਫਟ ਹੁੰਦੀ ਹੈ। ਲਿਟਰ ਪਿਕਿੰਗ ਦਾ ਮਤਲਬ ਹੈ ਇਹ ਕਾਫੀ weight, 2-2 kilo ਤੱਕ ਦਾ weight ਜਿਹੜਾ ਹੈਗਾ ਉਹ ਉਸ ਨੂੰ ਵੀ ਇਹ ਇੱਕ ਵਾਰੀ 'ਚ ਇਹ ਸਕਸ਼ਨ ਕਰਦੀ ਹੈ ਮਸ਼ੀਨ। ਪਰਪਸ ਇਹ ਹੈ ਕਿ ਸਫਾਈ ਹੋ ਜਾਂਦੀ ਹੈ ਸੜਕਾਂ ਦੀ ਜਾਂ ਲੋਕੈਲਿਟੀਜ਼ ਦੀ, ਬਟ ਉਸ ਤੋਂ ਬਾਅਦ ਜਿਹੜਾ ਫੇਰ ਵੀ ਕਿਤੇ ਜਾਂ ਤਾਂ ਕਿਸੇ ਨੇ ਸਿੱਟ ਤਾ ਉਹ ਪਹਿਲੇ 2 ਘੰਟੇ 'ਚ ਜਾਂ ਸਫਾਈ ਹੋਣ ਤੋਂ ਕੁਝ ਸਮੇਂ ਬਾਅਦ, ਜਾਂ ਫਿਰ ਕਿਤੇ ਜਦੋਂ ਲਿਫਟ ਹੁੰਦਾ ਤਾਂ ਉਸ ਜਗ੍ਹਾ ਤੇ ਕੁਝ ਜਿਹੜਾ ਬਚ ਜਾਂਦਾ, ਇਹ ਸਾਰਾ ਉਸ ਦਾ ਲਿਟਰ ਹੈਗਾ, ਉਹਦੀ ਪਿਕਿੰਗ ਲਈ ਮਸ਼ੀਨ ਹੈ ਇਹ। ਸੋ ਕਰੰਟਲੀ ਅਸੀਂ ਦੋ ਡਿਪਲੋਏ ਕੀਤੀਆਂ ਨੇ। ਜਿਹੜੇ ਸਾਡੇ ਵੈਂਡਰ ਨੇ ਸੈਨੀਟੇਸ਼ਨ ਦੇ, ਜਿਨ੍ਹਾਂ ਨੂੰ ਅਸੀਂ ਟੈਂਡਰ ਦਿੱਤਾ ਹੋਇਆ ਗਾਰਬੇਜ ਲਿਫਟਿੰਗ ਦਾ, ਉਹਨਾਂ ਨੂੰ ਰਿਕੁਐਸਟ ਕਰਕੇ ਦੋ ਮੰਗਵਾਈਆਂ ਤੇ if this is successful ਤਾਂ ਹੋਰ ਮੰਗਾਵਾਂਗੇ ਮਸ਼ੀਨਸ। ਤੇ as of now these two will be deployed. ਜਿਹੜੀਆਂ ਮੈਜੋਰਿਟੀ ਮੇਰੀ ਕੋਸ਼ਿਸ਼ ਹੈ ਵੀ ਇਹਨਾਂ ਨੂੰ ਕਮਰਸ਼ੀਅਲ ਏਰੀਆਜ਼ ਤੇ ਡਿਪਲੋਏ ਕੀਤਾ ਜਾਵੇ, ਜਿੱਥੇ ਆਮ ਤੌਰ ਤੇ ਸਫਾਈ ਹੋਣ ਤੋਂ ਬਾਅਦ ਵੀ ਆਪਾਂ ਦੇਖਦੇ ਹਾਂ ਵੀ ਕੋਈ ਕਿਸੇ ਨੇ ਰੇਹੜੀ ਤੋਂ ਸਬਜ਼ੀ ਲਈ ਜਾਂ ਕਿਸੇ ਨੇ ਫਰੂਟ ਲਿਆ ਤਾਂ ਉੱਥੇ ਫੇਰ ਹੀ ਸਿੱਟ ਗਿਆ ਲਿਫਾਫੇ। ਸੋ ਉਹਨਾਂ ਕਮਰਸ਼ੀਅਲ ਏਰੀਆਜ਼ 'ਚ, ਹੈਵੀ ਕਮਰਸ਼ੀਅਲ ਏਰੀਆਜ਼ 'ਚ ਇਹਨਾਂ ਨੂੰ ਡਿਪਲੋਏ ਕਰਾਂਗੇ। ਇੱਕ ਨਾਰਮਲ ਹੈਵੀ ਲਾਇਸੈਂਸ ਹੁੰਦਾ ਜੀ ਜਿਹੜਾ, ਉਹੀ ਹੈ, ਤੇ ਦੂਜਾ ਤਾਂ it is a vacuum machine, so ਇੱਕ ਬੰਦਾ ਨਾਲ ਚਾਹੀਦਾ ਐਂਡ ਇਹਦੀ ਮਿਨੀਮਲ ਟ੍ਰੇਨਿੰਗ ਹੈ। ਉਹ ਮਿਨੀਮਲ ਟ੍ਰੇਨਿੰਗ ਆਲਰੇਡੀ ਇਹਨਾਂ ਨੂੰ ਪ੍ਰੋਵਾਈਡ ਕਰ ਦਿੱਤੀ ਹੈ ਐਂਡ ਸਟਾਫ ਵੀ ਵੈਸੇ ਤਾਂ ਇਸ ਦਾ ਵੈਂਡਰ ਦਾ ਹੀ ਹੈ, ਇਹ ਆਪਣਾ ਕਾਰਪੋਰੇਸ਼ਨ ਦਾ ਸਟਾਫ ਨਹੀਂ ਹੈ ਜੀ। ਜੀ।